ਹਾਈ ਸਕੂਲ ਡੋਡ ਦੇ ਵਿੱਚ ਖੜ੍ਹੇ ਹਾਂ। ਵੀਹ ਪੱਚੀ ਸਾਲ ਤੋਂ ਪਿੰਡ ਦੇ ਲੋਕਾਂ ਦੀ ਔਰ ਸਾਡੇ ਸਕੂਲ ਦੇ ਅਧਿਆਪਕਾਂ ਦੀ ਮਿਹਨਤ ਦਾ ਜਿਹੜਾ ਰੰਗ ਹੈ, ਉਹ ਚੜ੍ਹਿਆ, ਉਹਨੂੰ ਬੂਰ ਪਿਆ। ਅਸੀਂ ਖੁਸ਼ਕਿਸਮਤ ਹਾਂ ਵੀ ਸਮੇਂ-ਸਮੇਂ 'ਤੇ ਸਾਨੂੰ ਸਕੂਲ ਮੁਖੀ, ਇੰਚਾਰਜ ਜਾਂ ਸਟਾਫ ਬੜਾ ਮਿਹਨਤੀ ਮਿਲਿਆ। ਵੈਸੇ ਤਾਂ ਜਵਾਕ ਪੜ੍ਹਾ ਕੇ ਮੁੜ ਜਾਣਾ ਵੀ ਠੀਕ ਹੈ, ਤਨਖਾਹ ਤਾਂ ਉਨੀ ਮਿਲਣੀ ਹੈ, ਪਰ ਜਿੰਨੇ ਵੀ ਸਾਨੂੰ ਸਕੂਲ ਅਧਿਆਪਕ ਮਿਲੇ ਹੈ, ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਸੀ ਵੀ ਸਿੱਖਿਆ ਦੇ ਨਾਲ ਨਾਲ ਅਸੀਂ ਸਕੂਲ ਨੂੰ ਅੱਗੇ ਲੈ ਕੇ ਆਉਣਾ। ਔਰ ਪਿੰਡ ਦਾ ਸਹਿਯੋਗ ਜਦੋਂ ਵੀ ਇਹਨਾਂ ਨੇ ਮੰਗਿਆ, ਕਿਉਂਕਿ ਅਧਿਆਪਕਾਂ ਦੇ ਸਹਿਯੋਗ ਤੋਂ ਬਗੈਰ, ਇਹ ਦੋਨਾਂ ਦੇ ਤਾਲਮੇਲ ਤੋਂ ਬਗੈਰ ਬਿਲਕੁਲ ਤਰੱਕੀ ਨਹੀਂ ਹੁੰਦੀ ਸਕੂਲ ਦੀ। ਉਹ ਵੀਹ ਪੱਚੀ ਸਾਲ ਦੇ ਅਸੀਂ ਲੱਗੇ ਸਣੇ ਅਧਿਆਪਕ, ਸਣੇ ਪਿੰਡ ਦੇ ਲੋਕ, ਪੰਚਾਇਤਾਂ, ਤਾਂ ਅੱਜ ਤੁਸੀਂ ਸਾਡੇ ਸਕੂਲ 'ਚ ਆ ਕੇ ਦੇਖੋ, ਉਹ ਬਹੁਤ ਵਧੀਆ ਦਿੱਖ ਆ ਉਹਦੀ, ਅੱਛਾ ਰਿਜ਼ਲਟ ਹੈ, ਪੂਰੇ ਬੱਚੇ ਹੈ। ਔਰ ਪੀ ਐਮ ਸ਼੍ਰੀ ਵਾਲਾ ਜਿਹੜਾ ਹੈ, ਸਾਨੂੰ ਇਹਦੇ ਬਾਰੇ ਸਾਨੂੰ ਤਾਂ ਪੂਰੀ ਨੌਲੇਜ ਵੀ ਹੈ ਨਹੀਂ ਵੀ ਜਾਣੀ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਆਇਆ, ਇਹ ਉਦੋਂ ਵੀ ਸੋਨੇ ਤੇ ਸੁਹਾਗਾ ਹੋਇਆ। ਸਾਨੂੰ ਬੜੀ ਖੁਸ਼ੀ ਹੋਈ ਆ ਔਰ ਸਾਡੇ ਪਿੰਡ ਦੇ ਲੋਕਾਂ ਦਾ, ਪੰਚਾਇਤਾਂ ਦਾ ਹੋਰ ਵੀ ਹੌਸਲਾ ਵਧਿਆ ਵੀ ਅੱਗੇ ਤੋਂ ਅਸੀਂ ਹੋਰ ਵੀ ਪਤਾ ਨਹੀਂ ਕੀ ਕਰ ਦਿਆਂਗੇ। ਅਸੀਂ ਆਪਣੇ ਲੈਵਲ 'ਤੇ ਸਕੂਲ ਦੇ ਵਿੱਚ ਬੱਸ ਕੀ, ਜਨਰੇਟਰ ਕੀ, ਕਮਰੇ, ਹਾਲ ਪਹਿਲਾਂ ਅਸੀਂ ਪਾਉਂਦੇ ਰਹੇ ਹਾਂ ਪੈਸੇ ਇਕੱਠੇ ਕਰ ਕਰਕੇ, ਪਰ ਹੁਣ ਸਾਨੂੰ ਕੋਈ ਲੋੜ ਨਹੀਂ। ਹੁਣ ਸਰਕਾਰ ਨੇ ਸਾਨੂੰ ਬੜਾ ਕੁਝ ਦੇ ਦਿੱਤਾ। ਹੁਣ ਦਫ਼ਤਰ ਦੇ ਵਿੱਚ ਵੀ ਸਾਡਾ ਨਾਂ ਹੈ ਵੀ ਹੈਗਾ ਇੱਕ ਪਿੰਡ ਡੋਡ, ਜਿੱਥੋਂ ਦਾ ਸਕੂਲ ਬਹੁਤ। ਧੰਨਵਾਦ।
ਅੱਜ ਸਰਕਾਰੀ ਹਾਈ ਸਕੂਲ ਡੋਡ ਦੇ ਪੀਐਮ ਸ਼੍ਰੀ ਯੋਜਨਾ ਦੇ ਵਿੱਚ ਆਉਣ ਕਰਕੇ ਸਕੂਲ ਦੇ ਵਿੱਚ ਸਲਾਨਾ ਇਨਾਮ ਵੰਡ ਸਮਾਗਮ ਕਰਵਾਇਆ ਗਿਆ। ਇਸ ਖੁਸ਼ੀ ਦੇ ਮੌਕੇ ਤੇ ਸੁਬਾਹ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ, ਉਸ ਤੋਂ ਬਾਅਦ ਬੱਚਿਆਂ ਨੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ। ਪੀਐਮ ਸ਼੍ਰੀ ਯੋਜਨਾ ਦੇ ਵਿੱਚ ਸਾਡੇ ਜ਼ਿਲ੍ਹੇ ਦੇ ਜਿਹੜੇ ਛੇ ਸਕੂਲ, ਫਰੀਦਕੋਟ ਜ਼ਿਲ੍ਹੇ ਦੇ ਛੇ ਸਕੂਲ ਆਏ ਹੈ, ਜਿਹਦੇ ਵਿੱਚੋਂ ਸਿਰਫ ਦੋ ਹਾਈ ਸਕੂਲ ਸਿਲੈਕਟ ਹੋਏ ਹੈ ਅਤੇ ਇਹਦੇ ਵਿੱਚ ਸਾਡੇ ਲਈ ਮਾਣ ਵਾਲੀ ਗੱਲ ਹੈ, ਸਰਕਾਰੀ ਹਾਈ ਸਕੂਲ ਡੋਡ ਇਹਦੇ ਵਿੱਚ ਸਿਲੈਕਟ ਹੋਇਆ। ਇਹਦੇ ਵਿੱਚ ਸਰਪੰਚ ਸਾਹਿਬ ਕੁਲਦੀਪ ਸਿੰਘ ਗਿੱਲ, ਉਹਨਾਂ ਦਾ ਪੂਰਾ ਯੋਗਦਾਨ, ਉਹਨਾਂ ਦੇ ਨਾਲ ਪੰਚਾਇਤ ਦਾ ਯੋਗਦਾਨ ਅਤੇ ਸਾਡੇ ਸਕੂਲ ਦੇ ਭਲਾ ਸਕੂਲ ਭਲਾਈ ਟਰੱਸਟ, ਸਕੂਲ ਮੈਨੇਜਮੈਂਟ ਕਮੇਟੀ, ਸਮੂਹ ਮਾਪਿਆਂ ਅਤੇ ਵਿਦਿਆਰਥੀਆਂ ਦਾ ਯੋਗਦਾਨ ਅਹਿਮ ਰਿਹਾ। ਇਸ ਯੋਜਨਾ ਦੇ ਵਿੱਚ ਇਸ ਸਕੂਲ ਦੇ ਵਿੱਚ N S Q F lab, ਜਿਹੜੀ ਕਿੱਤਾ ਮੁਖੀ ਲੈਬ ਹਾਈ ਸਕੂਲ ਨੂੰ ਮਿਲੀ ਹੈਗੀ ਹੈ, ਕਿਸੇ ਵੀ ਹਾਈ ਸਕੂਲ ਦੇ ਵਿੱਚ ਨਹੀਂ ਚੱਲ ਰਹੀ। ਇਹਦੇ ਵਿੱਚ ਵਿਦਿਆਰਥੀਆਂ ਨੂੰ ਕਲੋਥਿੰਗ ਐਪਰਲ ਟਰੇਡ ਮਿਲੀ ਹੈਗੀ ਹੈ, ਜਿਹਦੇ ਵਿੱਚ ਪਰਦੇ ਅਤੇ ਮੈਟ ਅਤੇ ਬਾਕੀ ਬੱਚਿਆਂ ਦੇ ਜਿਹੜੇ ਸਿਲਾਈ ਕਢਾਈ ਦੇ ਕੰਮ ਸਾਰੇ ਸਿਖਾਏ ਜਾਣਗੇ, ਜਿਹਦੇ ਵਿੱਚ ਸਮਾਨ ਵੀ ਪਹੁੰਚ ਚੁੱਕਾ ਸਕੂਲ ਦੇ ਵਿੱਚ। ਇਸ ਤੋਂ ਇਲਾਵਾ ਹੋਰ ਪੀਐਮ ਸ਼੍ਰੀ ਦੀਆਂ ਬਹੁਤ ਸਾਰੇ ਜਿਹੜੇ ਇਹਦੇ ਵਿੱਚ ਲਾਨ ਟੈਨਿਸ ਗਰਾਊਂਡ ਬਣਾਇਆ ਗਿਆ ਅਤੇ ਜਿਹੜੇ ਕਮਰਿਆਂ ਨੂੰ, ਪੁਰਾਣੇ ਕਮਰਿਆਂ ਨੂੰ ਉੱਚਾ ਚੱਕਿਆ ਗਿਆ ਹੈਗਾ। ਵਿਦਿਆਰਥੀਆਂ ਨੂੰ ਵਿੱਦਿਅਕ ਟੂਰ ਲਵਾਏ ਗਏ ਹੈ ਅਤੇ ਹੋਰ ਵੀ ਬਹੁਤ ਸਾਰੀਆਂ ਬੇਅੰਤ ਐਕਟੀਵਿਟੀ ਜਿਹੜੀਆਂ ਕੀਤੀਆਂ ਗਈਆਂ। ਸਕੂਲ ਨੇ ਆਪਣੇ ਸਾਰੇ ਕਲਚਰਲ ਪ੍ਰੋਗਰਾਮ ਦੇ ਲਈ ਡਰੈਸਿਸ ਤਿਆਰ ਕੀਤੀਆਂ ਅਤੇ ਇਸ ਤੋਂ ਇਲਾਵਾ ਅੱਜ ਇਨਾਮ ਵੰਡ ਸਮਾਰੋਹ ਦੇ ਵਿੱਚ ਜਿਹੜਾ ਸਪੈਸ਼ਲ ਨੋਟਬੁੱਕਸ ਸਾਰੇ ਬੱਚਿਆਂ ਨੂੰ ਦਿੱਤੀਆਂ ਗਈਆਂ, ਜਿਹਦੇ ਨਾਲ ਦਾਖਲਾ ਮੁਹਿੰਮ ਨੂੰ ਬੜਾਵਾ ਮਿਲੇਗਾ ਅਤੇ ਉਸ ਤੋਂ ਬਾਅਦ ਸਕੂਲ ਬੈਗ ਵੀ ਜਿਹੜੇ ਪਹਿਲੀਆਂ ਪੰਜ ਪੁਜ਼ੀਸ਼ਨਾਂ ਨੂੰ ਜਿਹੜੇ ਵਿਦਿਆਰਥੀਆਂ ਨੂੰ ਦਿੱਤੇ ਗਏ।
ਸਕੂਲ ਦੇ ਪ੍ਰੋਗਰਾਮ ਦੇ ਵਿੱਚ ਪਿੰਡ ਵਾਸੀਆਂ ਵੱਲੋਂ, ਨਗਰ ਪੰਚਾਇਤ ਵੱਲੋਂ ਕਿੰਨਾ ਕੁ ਸਹਿਯੋਗ ਮਿਲ ਰਿਹਾ?
ਪੂਰਾ ਹੀ ਯੋਗਦਾਨ ਹੈ। ਇਹ ਲਗਭਗ ਜਦੋਂ ਦਾ ਮੈਂ, ਮੈਨੂੰ ਤਾਂ ਤਿੰਨ ਸਾਲ ਹੀ ਹੋਏ ਹੈ, ਮੈਂ ਇਹਨਾਂ ਦੇ ਰੰਗ ਦੇ ਵਿੱਚ ਹੀ ਰੰਗਿਆ ਗਿਆ ਅਤੇ ਇਹਨਾਂ ਦਾ ਸਹਿਯੋਗ ਦੇ ਨਾਲ ਹੀ ਸਕੂਲ ਦਿਨ ਬ ਦਿਨ ਜਿਹੜਾ ਤਰੱਕੀ ਕਰਦਾ ਜਾ ਰਿਹਾ। ਇਹ ਯੋਜਨਾ ਦੇ ਵਿੱਚ ਆਉਣ ਦਾ ਸਭ ਤੋਂ ਅਹਿਮ ਕਾਰਨ ਸੀ, ਜਿਵੇਂ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਨੇ ਦੱਸਿਆ ਵੀ ਇਸ ਸਕੂਲ ਦੀ ਗਿਣਤੀ, ਉਹ ਉਸ ਦਾ ਜਿਹੜਾ ਸਿਹਰਾ ਹੈ ਸਕੂਲ ਭਲਾਈ ਟਰੱਸਟ ਸਮੂਹ ਜਿਹੜਾ ਪਿੰਡ ਪੰਚਾਇਤ ਸਰਦਾਰ ਕੁਲਦੀਪ ਸਿੰਘ ਜੀ ਗਿੱਲ ਸਰਪੰਚ, ਉਹਨਾਂ ਨੂੰ ਜਾਂਦਾ ਹੈਗਾ ਵੀ ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜੀ ਇਸ ਸਕੂਲ ਦੀ ਗਿਣਤੀ ਵਧੀ ਹੈ।